ਸਤਿ ਸ੍ਰੀ ਅਕਾਲ ਜੀ। ਮੈਂ Dr.Rajinder Singh, ਇਲੈਕਟ੍ਰੋਹੋਮਿਓਪੈਥੀ। ਅੱਜ ਆਪਾਂ ਗੱਲ ਕਰਾਂਗੇ ਸਰਵਾਈਕਲ ਬਾਰੇ। ਸਰਵਾਈਕਲ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਹਨ। ਜ਼ਿਆਦਾਤਰ ਸਰਵਾਈਕਲ ਦੀ ਸਮੱਸਿਆ ਮਰਦਾਂ ਦੇ ਮੁਕਾਬਲੇ ਔਰਤਾਂ ਵਿੱਚ ਵੇਖਣ ਨੂੰ ਮਿਲਦੀ ਹੈ। ਸਰਵਾਈਕਲ ਦਾ ਮੁੱਖ ਕਾਰਨ ਸੌਣ ਦਾ ਢੰਗ ਸਹੀ ਨਾ ਹੋਣਾ, ਮਤਲਬ ਸਿਰਹਾਣਾ ਗਰਦਨ ਨੀਚੇ ਲਾ ਕੇ ਸੌਣਾ, ਲੰਮੇ ਪੈ ਕੇ ਜ਼ਿਆਦਾ ਟੀਵੀ ਦੇਖਣਾ, ਜ਼ਿਆਦਾਤਰ ਮੋਬਾਇਲ ਫੋਨ ਦੀ ਵਰਤੋਂ ਇਸ ਦਾ ਮੁੱਖ ਕਾਰਨ ਹਨ। ਮੋਟਾਪੇ ਵਾਲੇ ਮਰੀਜ਼ ਅਤੇ ਸਿਲਾਈ ਕਰਨ ਵਾਲੀਆਂ ਔਰਤਾਂ ਇਸ ਬਿਮਾਰੀ ਤੋਂ ਜ਼ਿਆਦਾ ਪੀੜਤ ਹੁੰਦੇ ਹਨ। ਇਸ ਬਿਮਾਰੀ ਦਾ ਇਲਾਜ ਇਲੈਕਟ੍ਰੋਹੋਮਿਓਪੈਥੀ ਅਤੇ ਆਈ ਟੇਰਾ ਕੇਅਰ ਥੈਰੇਪੀ ਰਾਹੀਂ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਹੈ। ਗਰਦਨ ਦੇ ਕੁਝ ਪੁਆਇੰਟ ਦੱਬਣ ਨਾਲ ਵੀ ਤੁਸੀਂ ਕਾਫੀ ਲਾਭ ਪ੍ਰਾਪਤ ਕਰ ਸਕਦੇ ਹੋ। ਅੱਗੇ ਆਪਾਂ ਜਾਣਾਂਗੇ ਸਰਵਾਈਕਲ ਦੇ ਲੱਛਣ, ਸਿੰਪਟਮ, ਤੁਸੀਂ ਇਸ ਦੀ ਕਿਵੇਂ ਜਾਂਚ ਕਰ ਸਕਦੇ ਹੋ। ਗਰਦਨ ਦੇ ਵਿੱਚ ਖਿਚਾਅ ਰਹਿਣਾ, ਗਰਦਨ ਝੁਕਾਉਣ ਅਤੇ ਹਿਲਾਉਣ 'ਚ ਦਰਦ ਹੋਣਾ, ਜਕੜਨ ਮਹਿਸੂਸ ਹੋਣਾ, ਚੱਕਰ ਅਤੇ ਉਲਟੀਆਂ ਦਾ ਆਉਣਾ, ਸਿਰ ਵਿੱਚ ਪਿੱਛੇ ਦਰਦ ਰਹਿਣਾ, ਮੋਢਿਆਂ 'ਚ ਦਰਦ ਅਤੇ ਜਕੜਨ ਪੈਦਾ ਹੋਣਾ, ਹੱਥਾਂ ਪੈਰਾਂ ਦਾ ਸੁੰਨਪਨ ਹੋਣਾ ਜਾਂ ਇੱਕ ਬਾਂਹ ਦੇ ਵਿੱਚ ਦਰਦ ਰਹਿਣਾ। ਬਿਮਾਰੀ ਦੇ ਵਧਣ 'ਤੇ ਚੱਕਰ ਅਤੇ ਉਲਟੀਆਂ ਵੀ ਤੁਹਾਨੂੰ ਹੋ ਸਕਦੀਆਂ ਹਨ। ਅੱਗੇ ਆਪਾਂ ਗੱਲ ਕਰਾਂਗੇ ਇਸ ਦੇ ਇਲਾਜ ਬਾਰੇ, ਜਿਸ ਦਾ ਕਿ ਇਲੈਕਟ੍ਰੋਹੋਮਿਓਪੈਥੀ ਵਿੱਚ ਬਹੁਤ ਵਧੀਆ ਤਰੀਕੇ ਨਾਲ ਇਲਾਜ ਕੀਤਾ ਜਾਂਦਾ ਹੈ। ਇਲਾਜ ਸਕਰੀਨ ਉੱਪਰ ਦਿੱਤਾ ਗਿਆ ਹੈ, ਸੋ ਨੋਟ ਕਰੋ। ਦਵਾਈ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਅਤੇ ਪੁਆਇੰਟ ਬਾਰੇ ਸਾਡੇ ਕੋਲੋਂ ਔਨਲਾਈਨ ਤੁਸੀਂ ਜਾਣਕਾਰੀ ਲੈ ਸਕਦੇ ਹੋ। WhatsApp number screen ਉੱਪਰ ਦਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ ਜੀ।